ਸੋਭੀ ਮਾਤਾ ਵਰਜਦੀ ਤੂੰ ਸੁਣ ਗੰਗੂ ਲਾਲ, ਦੌਲਤ ਦਸਵੇਂ ਗੁਰਾਂ ਦੀ ਨਾ ਕਰ ਉਲਟ ਖਿਆਲ। ਲੱਖ ਵਾਰ ਵਰਜਦੀ ਏ ਗੰਗੂ ਨੂੰ ਦੇ ਤਰਕਾਰਾਂ ਸੋਭੀ, ਕਰਤੂਤ ਜਾਣਦੀ ਜੇ ਨਲਾਇਕਾ ਨਿਜ ਨੂੰ ਜਾਣਦੀ ਬੋਬੀ। ਜੋ ਗਿਰੇ ਅਸੂਲਾਂ ਤੋਂ ਕਮਲਿਆ ਲੋਕ ਝੂਠ ਨਹੀਂ ਕਹਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। ਜੋ ਰਾਜ ਤਿਆਗ ਕੇ ਤੇ ਬਣਾ ਨੂੰ ਜਾਣ ਇਹੋ ਜਿਹੇ ਸਨਗੇ, ਜੋ ਭਜਨ ਕਰਨ ਦੀ ਥਾਂ ਸਾਰੇ ਟੁੱਕੜ ਸ਼ੁਦਾਈ ਬਣ ਗਏ। ਪੱਤੇ ਖਾਣ ਸੂਤ ਕੇ ਤੇ ਸੈਂਕੜੇ ਬਰਸ ਬਣਾ ਵਿੱਚ ਰਹਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। ਜਿੱਥੇ ਢੁੱਕਣ ਬਘੇਰੇ ਵੇ ਉਸ ਥਾਂ ਬਹਿ ਕੇ ਕਰਨ ਤਪੱਸਿਆ, ਹੁਣ ਖੀਰ ਖਾਂਦਿਆਂ ਦਾ ਦੰਦਾਂ ਦਾ ਪੀੜ ਤੁਸਾਂ ਦਾ ਕੱਸਿਆ। ਜੋ ਨਮਕ ਹਰਾਮੀ ਵੇ ਬੰਦੇ ਹਿੱਕ ਮੇਰੇ ਵਰਗੇ ਦਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। ਕਰ ਚੇਤੇ ਰੋਵਾਂ ਮੈਂ, ਹੁੰਦੇ ਸੀ ਹਰਸ ਅੰਬਰ ਦੇ ਮੋਢੀ, ਟੁੱਕ ਵੇਲੇ ਭਾਲਣ ਵੇ ਲੱਗੀ ਵੀ ਜਾਤ ਬ੍ਰਾਹਮਣ ਰੋਡੀ। ਕੰਮ ਕਰਤਾ ਪੈ ਜੇ ਜਾਂ ਸੁਸਤ ਜੇ ਖੜੇ ਰੋਣ ਲੱਗ ਪੈਂਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। 10-12 ਗਿਣਵੇਂ ਵੇ ਜਗਤ ਵਿੱਚ ਵਿਪਰ ਨਮੋਸ਼ੀ ਖੱਟ ਗਏ, ਮੰਨ ਗਏ ਨਰਾਜੀ ਵੇ ਲੋਕ ਸਭ ਮੰਨਤਾਂ ਕਰਨ ਤੋਂ ਹਟ ਗਏ। ਹੁਣ ਰਹਿੰਦੇ ਖੂੰਹਦੇ ਵੇ ਬੁਰਜ ਜੇ ਤੇਰੇ ਢਾਹੇ ਢਹਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। ਸੱਪ ਡੰਗ ਮਾਰਦਾ ਹੈ ਜਿਨ੍ਹਾਂ ਨੇ ਦੁੱਧ ਪਿਆ ਕੇ ਪਾਲਿਆ, ਛਾਂ ਮਾਣ ਬਿਰਛ ਦੀ ਵੇ ਜੜ੍ਹਾਂ ਚੋਂ ਵੱਢ ਉਸ ਨੇ ਡਾਲਿਆ। ਤੂੰ ਰਾਤ ਕਟਾ ਦੇ ਵੇ ਬੈਰੀਆ ਆ ਕੇ ਕੋਲੇ ਫਿਰਦੇ ਛਹਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ। ਤੂੰ ਅਰਜ਼ਾਂ ਮੰਨ ਲੈ ਵੇ, ਕਿਉਂ ਚੱਕਦਾ ਫਿਰੇ ਅਸ਼ਰਫੀਆਂ, ਅਨਮੂਲ ਮੂਰਤਾਂ ਵੇ ਵੈਰੀਆ ਹੁਣ ਝੱਫੀਆਂ ਕੇ ਝੱਫੀਆਂ। ਤਨ ਦਿੰਦੇ ਬਾਬੂ ਜੀ ਰਾਤ ਨੂੰ ਉੱਠ ਜਾਣਗੇ ਬਹਿੰਦੇ, ਪੁੱਤ ਟਿੱਕੇ ਕਾਲਖਾਂ ਦੇ ਮਗਰਲੇ ਮੂੰਹਾਂ ਤੋਂ ਨਹੀਂ ਲਹਿੰਦੇ।